ਚੰਡੀਗੜ੍ਹ ਰੋਡ ਸਥਿਤ ਜੀਕੇ ਇਸਟੇਟ ਨਿਵਾਸੀਆਂ ਨੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੋਂ ਪਰੇਸ਼ਾਨ ਹੋ ਕੇ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਕੰਪਲੇਂਟ, ਸ਼ਿਕਾਇਤ ਅਤੇ ਸੂਚਨਾ ਦੇਣ ਤੋਂ ਬਾਅਦ ਸੁਰੱਖਿਆ ਦੇ ਮੱਦੇਨਜ਼ਰ ਗੇਟ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਦਖਲਅੰਦਾਜ਼ੀ ਕਰਦੇ ਹੋਏ ਗੇਟ ਨੂੰ ਰੁਕਵਾ ਦਿੱਤਾ ਹੈ।
भाई, इधर देखना माड़ा सा।
ਪੁਲਿਸ ਦੀ ਇਸ ਕਾਰਵਾਈ ਤੋਂ ਜਿੱਥੇ ਸਵਾਲੀਆ ਨਿਸ਼ਾਨ ਖੜ੍ਹੇ ਹੋ ਗਏ ਹਨ, ਉੱਥੇ ਸਵਾਲ ਉੱਠਦਾ ਕਿ ਕੀ ਪੁਲਿਸ ਹੀ ਨਹੀਂ ਚਾਹੁੰਦੀ ਕਿ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ? ਇਸ ਸੰਬੰਧ ਵਿੱਚ ਜਦੋਂ ਸੰਬੰਧਿਤ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ।
नाम है, क्या हुआ आपके साथ?
मेरा नाम पिंकी है। हमारे अंदर दुकान में ना आके पहले कस्टमर के रूप में आया तो उसने बोला कि हमारे को चॉकलेट दे दो 10 रुपए की। तो हमने 10 रुपए की चॉकलेट दिए, 20 रुपये दिया उसने, 10 रुपये उसको वापसी दिया तो चला गया। फिर कस्टमर के साथ फिर आया वापसी में, फिर आया तो उसने बोला भी मेरे को सेंटो फ्रेश दे दो। थोड़ा सा हम देने लगे तो उसने एकदम से झपट्टा मारा हमारे गर्दन में। हमने इतनी चीख मारी, इतने में साफ हो गया बंदा। कोई सिक्योरिटी नहीं, कोई कुछ नहीं। बाहर पुलिस वाले मिले मेन रोड पे बाबूजी को, तो वहाँ पुलिस वाले ने कोई बात ही नहीं सुनाई कि कहता कि कैसा मोटरसाइकिल है, कैसा नहीं है। हम उसको क्या बताएंगे, मोटरसाइकिल हमारे को पता तो हम ही ढूंढ ले उसको।
ये जो आप गेट लगवा रहे हो, गेट क्यों लगवा रहे हो?
गेट इसीलिए लगवा रहे हैं ना कि कम से कम कुछ तो सिक्योरिटी हो हमारे यहाँ पर। काम तो करना ही है, ये तो है नहीं भी घर बैठ के कोई खाने को देगा हमारे को।
जो
कंप्लेंट किया, जब यहीं नहीं सुनवाई की तो हम क्या कंप्लेंट देंगे। पुलिस वाले खड़े थे बाहर, यहाँ मेन गेट पे ही इतने यहाँ गए तो इतने में पुलिस वाले भी नहीं कोई सुनवाई करते। यही चाहते हैं कि कोई सिक्योरिटी तो हो कम से कम।
ਹਾਂ, ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਆਪਾਂ ਆਹ ਗਲੀ 1 ਨੰਬਰ ਗਲੀ 'ਚ 2 ਨੰਬਰ ਹਾਊਸ ਹੈ ਸਾਡਾ ਅਤੇ ਅਸੀਂ ਰੋਜ਼ ਦੇਖਦੇ ਰਹਿੰਦੇ ਇੱਥੇ ਕੁਛ ਨਾ ਕੁਛ, ਹਰ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਰਹਿੰਦੀ ਹੈ। ਕਦੇ ਕਿਸੇ ਦੇ ਘਰ 'ਚ ਚੋਰੀ ਹੋ ਗਈ, ਕਦੇ ਕੁਛ ਹੋ ਗਿਆ, ਕਦੇ ਇੱਥੇ ਮੋਬਾਇਲ ਕਿਸੇ ਦਾ ਫੜ ਲਿਆ। ਮਤਲਬ ਹਰ ਰੋਜ਼ ਕੁਛ ਨਾ ਕੁਛ ਲੱਗਾ ਰਹਿੰਦਾ। ਗੱਡੀਆਂ ਇੰਨੀ ਸਪੀਡ ਨਾਲ ਇੱਥੇ ਆਉਂਦੀਆਂ ਜਾਂਦੀਆਂ ਕਿ ਘਰੋਂ ਬਾਹਰ ਨਿਕਲਣਾ ਬਹੁਤ ਮੁਸ਼ਕਿਲ ਹੈ। ਬੱਚੇ ਬਾਹਰ ਨਹੀਂ ਨਿਕਲ ਸਕਦੇ, ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਹੈਗੇ ਆ ਸਾਰਾ ਮੁਹੱਲਾ ਹੈ। ਅਤੇ ਇਹਦੇ ਉੱਤੇ ਕੁਛ ਨਾ ਕੁਛ ਜ਼ਰੂਰ ਐਕਸ਼ਨ ਲਿੱਤਾ ਜਾਵੇ ਤਾਂ ਕਿ ਆਪਾਂ ਨੂੰ ਆਉਣ ਵਾਲੇ ਟਾਈਮ 'ਚ ਇਹ ਪ੍ਰੋਬਲਮਾਂ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਜਿੰਨੀ ਤੋਂ ਜਲਦੀ ਤੋਂ ਜਲਦੀ ਹੋ ਸਕੇ ਇਹਨੂੰ ਸਹੀ ਕਰਵਾਓ। ਅੱਜ ਸਾਰਿਆਂ ਨੇ ਇਕੱਠਿਆਂ ਹੋ ਕੇ ਇੱਥੇ ਇੱਕ ਉਪਰਾਲਾ ਕੀਤਾ ਸੀਗਾ ਅਤੇ ਗੇਟ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਅੱਜ ਅਸੀਂ ਲਗਾ ਰਹੇ ਨੇ ਗੇਟ। ਕੁਛ ਲੋਕ ਇਕੱਠੇ ਹੋਏ ਨੇ ਅਤੇ ਅੱਗੇ ਪਿਛਲੇ ਵੀ ਗੇਟਾਂ ਗੂਟਾਂ ਦੇ ਉੱਤੇ ਵੀ ਕੁਛ ਕਾਰਵਾਈ ਕਰਨ ਦੀ ਸੋਚ ਰਹੇ ਨੇ ਅਤੇ ਜਲਦੀ ਤੋਂ ਜਲਦੀ ਅਸੀਂ ਵੀ ਕਰ ਰਹੇ ਅਤੇ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਹੈ ਕਿ ਇਹਦੇ ਉੱਤੇ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ।
GS Sandhar advocate, GK estate colony ਦੇ ਵਿੱਚ ਹੀ ਰਹਿੰਦੇ ਹਾਂ ਅਸੀਂ। ਅਸੀਂ ਪਿਛਲੇ ਦੇਖ ਰਹੇ ਹਾਂ ਕੁਛ ਅਰਸੇ ਤੋਂ ਸਾਡੀ ਕਲੋਨੀ ਦੇ ਵਿੱਚ ਲੁੱਟ ਖੋਹ ਦੀਆਂ ਘਟਨਾਵਾਂ ਕਾਫੀ ਵੱਧ ਗਈਆਂ ਨੇ। ਪਾਰਕ ਦੇ ਵਿੱਚੋਂ ਬੱਚੇ ਵੀ ਜਿਹੜੇ ਖੇਡਦੇ ਨੇ, ਉਹ ਵੀ ਅਸੀਂ ਸੇਫ ਨਹੀਂ ਮਹਿਸੂਸ ਕਰਦੇ। ਹਰ ਵੇਲੇ ਬੱਚਿਆਂ ਦੇ ਨਾਲ ਉਹਨਾਂ ਦੇ ਪੇਰੈਂਟਸ ਨੂੰ ਖੜ੍ਹ ਕੇ ਡਿਊਟੀ ਦੇਣੀ ਪੈਂਦੀ ਹੈ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਫੋਨ ਵਗੈਰਾ ਖੋਹੇ ਜਾਂਦੇ ਨੇ। ਇਸ ਗੱਲ ਨੂੰ ਅਸੀਂ ਵਿਚਾਰਦੇ ਹੋਏ ਸਾਰੇ ਜੀਕੇ ਇਸਟੇਟ ਵਾਸੀਆਂ ਨੇ ਵਿਚਾਰ ਕਰਕੇ ਅਸੀਂ ਫੈਸਲਾ ਕੀਤਾ ਕਿ ਕਲੋਨੀ ਦੇ ਗੇਟ ਦੇ ਮੇਨ ਦੇ ਉੱਤੇ ਰਸਤੇ ਨੂੰ ਗੇਟ ਲਗਾ ਕੇ ਉੱਥੇ ਸਿਕਿਉਰਿਟੀ ਬਿਠਾਈ ਜਾਵੇ ਤਾਂ ਕਿ ਹਰ ਇੱਕ ਜਿਹੜਾ ਆਉਣੇ ਜਾਣੇ ਵਾਲਾ ਉਹਦੇ ਬਾਰੇ ਪਤਾ ਕੀਤਾ ਜਾਵੇ, ਤਾਂ ਕਿ ਜਿਹੜੇ ਨਜਾਇਜ਼ ਅਨਸਰ ਜਿਹੜੇ ਘੁੰਮਦੇ ਨੇ ਬਾਹਰੋਂ ਆਉਣੇ ਵਾਲੇ ਕਲੋਨੀ ਦੇ ਵਿੱਚ, ਉਹਨਾਂ ਨੂੰ ਰੋਕਿਆ ਜਾ ਸਕੇ।
ਬਾਹਰੋਂ ਆਉਂਦੇ ਆ,
Thank you.
ਤੇ ਇੱਕ ਦੋ ਹੀ ਬੰਦੇ ਬੋਲੂਗੇ, ਅਗਲਾ ਕਹਿਣਾ ਇੱਕ ਦੋ ਹੀ ਬੰਦੇ ਬੋਲ
हाँ, उसमें क्या बात पता क्या फिर।
ਹਾਂਜੀ ਸਰ, ਤੁਹਾਡਾ ਨਾਮ?
ਰਹੇ, ਸਾਰੇ ਬੋਲੋ।
ਮੈਂ ਜਸਵੰਤ ਸਿੰਘ, 47 GK estate, phase 1, Chandigarh road, Mundian Kalan, Ludhiana. ਅਸੀਂ ਇੱਕ ਸਾਰੇ ਨੇ ਉਪਰਾਲਾ ਕਰਕੇ, ਜਿੰਨੇ ਰੈਜ਼ੀਡੈਂਟਸ ਇੱਥੇ ਰਹਿੰਦੇ ਨੇ, ਉਹਨਾਂ ਨੇ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਮੂਵ ਕੀਤੀ ਸੀ ਕਿ ਸਾਡੇ ਇੱਥੇ ਜਿਹੜੇ ਨਜਾਇਜ਼ ਅਨਸਰ ਘੁੰਮਦੇ ਨੇ, ਨਸ਼ੇੜੀ ਵੀ ਘੁੰਮਦੇ ਨੇ, ਸਨੈਚਿੰਗ ਵੀ ਹੁੰਦੀ ਹੈ, ਚੋਰੀਆਂ ਵੀ ਹੁੰਦੀਆਂ, ਉਹ ਸਾਰਿਆਂ ਨੂੰ ਰੋਕਣ ਵਾਸਤੇ ਐਪਲੀਕੇਸ਼ਨ ਕੀਤੀ ਸੀ। ਡੀਸੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਇਹਦੇ 'ਤੇ ਸਾਡੀ ਕਾਰਵਾਈ ਹੋਈ ਹੈ, ਜਿਹਦੇ ਕਰਕੇ ਸਾਨੂੰ ਅੱਜ ਗੇਟ ਲਾਉਣ ਦੀ ਪਰਮਿਸ਼ਨ ਮਿਲੀ ਹੈ। ਅਸੀਂ ਸਾਰੇ ਰੈਜ਼ੀਡੈਂਟ ਇੱਕ ਉਪਰਾਲਾ ਕਰ ਰਹੇ ਕਿ ਹੁਣ ਇਹਨੂੰ ਹੋਰ ਸਟ੍ਰਿਕਟਲੀ ਆਪਣੇ ਸਿਕਿਉਰਿਟੀ ਮੈਨ ਰੱਖ ਕੇ ਔਰ ਜਿਹੜੇ ਕੋਲੋਨਾਈਜ਼ਰ ਦੇ ਕੰਮ ਰਹਿ ਗਏ ਸੀਗੇ, ਉਹ ਵੀ ਸਾਰੇ ਮਿਲ ਕੇ ਅਸੀਂ ਪੂਰੇ ਕਰਕੇ ਤੇ ਇਸ ਕਲੋਨੀ ਨੂੰ ਆਪਣਾ ਵੈਲ ਸੈਟਲ ਕਰੀਏ, ਸਾਰਿਆਂ ਨੂੰ ਸੁਰੱਖਿਆ ਪ੍ਰਾਪਤ ਹੋਵੇ, ਸਾਰੇ ਰੈਜ਼ੀਡੈਂਟ ਨੂੰ ਔਰ ਸਾਰਿਆਂ ਨੂੰ ਜੋ ਉਹਨਾਂ ਦਾ ਹੱਕ ਹੈਗਾ ਉਹ ਹੱਕ ਮਿਲ ਉਹਨਾਂ ਨੂੰ।